ਜਲੰਧਰ ਦੇ ਅਰਬਨ ਅਸਟੇਟ ਵਿੱਚ ਇੱਕ ਗੱਡੀ ਨੂੰ ਅਚਾਨਕ ਅੱਗ ਲੱਗ ਗਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਅੱਗ ਲੱਗੀ ਗੱਡੀ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਦੇ ਗੱਡੀ ਦੇ ਮਾਲਕ ਮਤ- ਮਲਕੀਤ ਰਾਮ ਨੇ ਦੱਸਿਆ ਕਿ ਚਾਚੋਵਾਲ ਤੋਂ ਆ ਰਿਹਾ ਸੀ ਤੇ ਜਲੰਧਰ ਦੇ ਪਿੰਮਸ ਹਸਪਤਾਲੋਂ ਜਾ ਰਹੇ ਸਨ। ਗੱਡੀ ਵਿੱਚ ਤਿੰਨ ਲੋਕ ਮੌਜੂਦ ਸੀ। ਅੱਗ ਲੱਗਣ ਦਾ ਕਾਰਨ ਹਾਲੇ ਨਹੀਂ ਪਤਾ ਲੱਗ ਸਕਿਆ, ਪਰ ਅੱਗ ਕਾਫੀ ਭਿਆਨਕ ਸੀ। ਪਰ ਸਮਾਂ ਰਹਿੰਦੇ ਲੋਕਾਂ ਦੇ ਵੱਲੋਂ ਅੱਗ ਬੁਝਾਈ ਗਈ ਤਾਂ ਬਚ ਬਚਾਅ ਵੀ ਹੋ ਗਿਆ। ਸੰਬੰਧੀ ਮਾਲਕ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live. ਜਲੰਧਰ ਦੇ ਅਰਬਨ ਅਸਟੇਟ ਵਿੱਚ ਇੱਕ ਗੱਡੀ ਨੂੰ ਅਚਾਨਕ ਅੱਗ ਲੱਗ ਗਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਅੱਗ ਲੱਗੀ ਗੱਡੀ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਦੇ ਗੱਡੀ ਦੇ ਮਾਲਕ ਮਤ- ਮਲਕੀਤ ਰਾਮ ਨੇ ਦੱਸਿਆ ਕਿ ਚਾਚੋਵਾਲ ਤੋਂ ਆ ਰਿਹਾ ਸੀ ਤੇ ਜਲੰਧਰ ਦੇ ਪਿੰਮਸ ਹਸਪਤਾਲੋਂ ਜਾ ਰਹੇ ਸਨ। ਗੱਡੀ ਵਿੱਚ ਤਿੰਨ ਲੋਕ ਮੌਜੂਦ ਸੀ। ਅੱਗ ਲੱਗਣ ਦਾ ਕਾਰਨ ਹਾਲੇ ਨਹੀਂ ਪਤਾ ਲੱਗ ਸਕਿਆ, ਪਰ ਅੱਗ ਕਾਫੀ ਭਿਆਨਕ ਸੀ। ਪਰ ਸਮਾਂ ਰਹਿੰਦੇ ਲੋਕਾਂ ਦੇ ਵੱਲੋਂ ਅੱਗ ਬੁਝਾਈ ਗਈ ਤਾਂ ਬਚ ਬਚਾਅ ਵੀ ਹੋ ਗਿਆ। ਸੰਬੰਧੀ ਮਾਲਕ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.